ਹਾਦਸਾ ਬਹੁਤ ਜ਼ਿਆਦਾ ਜੀ, ਦੋ ਐਕਟਿਵਾ ਵੱਜੀਆਂ ਆ, ਇੱਕ ਮੋਟਰਸਾਈਕਲ, ਇੱਕ ਵਾਰੀ ਆਟੋ ਵੱਜਿਆ ਸੀ, ਉਹਦੀ ਵਿਚਾਰੇ ਦੀ ਲੱਤ ਟੁੱਟ ਗਈ, ਹਜੇ ਤੱਕ ਮੰਜੇ ਤੇ ਪੇਦਾ ਉਹ। ਕੋਰਟ ਕੰਪਲੈਕਸ ਤੋਂ ਲੈ ਕੇ ਡੀਸੀ ਆਫਿਸ ਤੱਕ ਨਾ ਟਰੱਕ ਹੀ ਟਰੱਕ ਲੱਗੇ ਆ। ਸਵੇਰੇ ਜਦੋਂ ਬੱਚਿਆਂ ਨੇ ਜਾਣਾ ਹੁੰਦਾ, ਉਹਨਾਂ ਦੀਆਂ ਬੱਸਾਂ ਆਉਂਦੀਆਂ, ਇੱਥੇ ਲੱਗਣੀਆਂ ਹੁੰਦੀਆਂ, ਬੱਚੇ ਬਿਠਾਣੇ ਹੁੰਦੇ ਆ ਵਿੱਚ, ਬੱਚੇ ਅਸੀਂ ਬਿਠਾ ਨਹੀਂ ਸਕਦੇ, ਇੰਨੀ ਕੁ ਪ੍ਰੋਬਲਮ ਆਉਂਦੀ ਆ। ਇਹ ਹੈ ਕਿ ਤੇ ਤੁਸੀਂ ਦੇਖ ਰਹੇ ਹੋ ਕਿ ਟਰੱਕ ਜਿਹੜੇ ਆ ਅੱਧੇ ਰੋਡ ਦੇ ਉੱਤੇ ਲੱਗੇ ਦੇ ਆ, ਤੇ ਸਵੇਰੇ ਜਦੋਂ ਬੱਚਿਆਂ ਨੇ ਜਾਣਾ ਹੁੰਦਾ, ਉਹਨਾਂ ਦੀਆਂ ਬੱਸਾਂ ਆਉਂਦੀਆਂ, ਇੱਥੇ ਲੱਗਣੀਆਂ ਹੁੰਦੀਆਂ, ਬੱਚੇ ਬਿਠਾਣੇ ਹੁੰਦੇ ਆ ਵਿੱਚ, ਮੈਡਮ ਬੱਚੇ ਅਸੀਂ ਬਿਠਾ ਨਹੀਂ ਸਕਦੇ, ਇੰਨੀ ਕੁ ਪ੍ਰੋਬਲਮ ਆਉਂਦੀ ਆ। ਦੂਜੀ ਗੱਲ, ਕੋਰਟ ਕੰਪਲੈਕਸ ਤੋਂ ਲੈ ਕੇ ਡੀਸੀ ਆਫਿਸ ਤੱਕ ਨਾ ਟਰੱਕ ਹੀ ਟਰੱਕ ਲੱਗੇ ਆ, ਕੋਈ ਵੀ ਬੰਦਾ ਪਾਰ ਨਹੀਂ ਕਰ ਸਕਦਾ, ਉਧਰ ਚੱਲ ਗਿਆ ਉਧਰੋਂ ਦੀ ਇੱਧਰ ਨਹੀਂ ਆ ਸਕਦਾ, ਕਿ ਅੱਧਾ ਰੋਡ ਇਹਨਾਂ ਨੇ ਮੱਲੇ ਦਾ। ਇੰਨੀ ਕੁ ਟ੍ਰੈਫਿਕ ਹੋ ਜਾਂਦੀ ਆ ਨਾ, ਇੰਨੀ ਕੁ ਟ੍ਰੈਫਿਕ। ਦੋ ਵਾਰੀ ਮੈਡਮ ਜੀ ਇੱਥੇ ਨਾ ਇੱਕ ਮੋਟਰਸਾਈਕਲ ਵਾਲਾ, ਇੱਕ ਐਟੋ ਤੇ ਦੋ ਐਕਟਿਵਾ ਇਹਦੇ ਵਿੱਚ ਵੱਜ ਗਈਆਂ ਟਰੱਕ ਦੇ ਵਿੱਚ। ਰਾਤ ਨੂੰ ਮੈਡਮ ਜਦੋਂ ਲਾਈਟ ਪੈਂਦੀ ਆ ਨਾ ਤੇ ਲੱਭਦਾ ਹੀ ਨਹੀਂ ਆ। ਟਰੱਕ ਟਰੱਕ ਦੇ ਵਿੱਚ ਸਿੱਧਾ ਹੀ ਯਾਨੀ ਕਿ ਐਕਟਿਵਾ ਮੋਟਰਸਾਈਕਲ ਕਿੰਨੇ ਵਾਰੀ ਵੱਜੇ ਆ। ਇਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਜਿਹੜੀ ਆ ਟਰੱਕ ਹੈਗੇ ਆ ਥੋੜ੍ਹੇ ਜਿਹੇ ਬਾਹਰ ਕਰਕੇ ਲਾਉਣ, ਜਿਹੜਾ ਕਿ ਰਸਤਾ ਜਿਹੜਾ ਕਲੀਅਰ ਹੋ ਜੇ। ਇਹ ਜੰਮੂ ਜੰਮੂ ਰੋਡ ਆ, ਇਹ ਦਿਨ ਰਾਤ ਚੱਲਦਾ ਰਹਿੰਦਾ, ਕੋਈ ਆਏ ਕਰਦਾ ਕੋਈ ਜਾਏ ਕਰਦਾ। ਇਹਨਾਂ ਨੂੰ ਬਸ ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈਗੀ ਸਾਡੀ ਕਿ ਜਿਹੜੇ ਟਰੱਕ ਹੈਗੇ ਆ ਇਹ ਬਾਹਰ ਲੱਗਣ, ਇਹ ਰੋਡ ਜਿਹੜਾ ਕਲੀਅਰ ਕੀਤਾ ਜਾਏ।
ਅਸੀਂ ਬੁੱਢਾ ਨਗਰ ਦੇ ਵਾਸੀ ਹਾਂ। ਸਾਨੂੰ ਇਹ ਪ੍ਰੋਬਲਮ ਆ ਰਹੀ ਆ ਕਿ ਆਟਾ ਮਿਲ ਦੀਆਂ ਗੱਡੀਆਂ ਲੱਗੀਆਂ ਹੋਈਆਂ ਹੈ, ਜਿਸ ਕਾਰਨ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆ ਰਹੀ ਆ। ਇੱਕ ਗੱਡੀਆਂ ਦੇ ਆਪੋਜੀਟ ਟੋਇਆ ਹੈਗਾ ਲੈਫਟ ਹੈਂਡ, ਜਿਸਲੇ ਸੈਕਟਰੀਏਟ ਨੂੰ ਜਾਂਦੇ ਆ ਉਹਦੇ ਵਿੱਚ ਕਿਸੇ ਸਮੇਂ ਵੀ ਹਾਦਸਾ ਹੋ ਸਕਦਾ। ਇੱਕ ਇੱਕ ਸਾਈਡ ਤੇ ਟਰੱਕ ਖੜੇ ਹੈਗੇ ਆ, ਸਕੂਲ ਦੀਆਂ ਬੱਚਿਆਂ ਦੀ ਗੱਡੀਆਂ ਦੀਆਂ, ਸਕੂਟਰ ਮੋਟਰਸਾਈਕਲ ਚੱਲਦੇ ਆ, ਕਾਰ ਬੱਸ ਵੀ ਚੱਲ ਰਹੀ ਆ, ਉਹ ਕਿਸੇ ਵੀ ਟਾਈਮ ਇੱਥੋਂ ਟੋਏ ਵਿੱਚ ਪਲਟ ਸਕਦੀ ਆ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਸ ਬਾਰੇ ਖਿਆਲ ਕੀਤਾ ਜਾਏ।